ਪਰਮਬੰਸ ਬੰਟੀ ਰੋਮਾਣਾ ਆਪਣੇ ਧਾਕੜ ਬਿਆਨਾਂ ਵਾਸਤੇ ਜਾਣੇ ਜਾਂਦੇ ਆ। ਹੁਣ ਤਾਂ ਖਾਸ ਕਰਕੇ ਵੇਰਵੇ ਸਹਿਤ ਗੱਲਾਂ ਕਰਦੇ ਆ, ਸਬੂਤ ਸਾਹਮਣੇ ਰੱਖ। ਔਰ ਲੰਘੇ ਕੱਲ ਦੁਬਾਰਾ ਪਰਮਬੰਸ ਬੰਟੀ ਰੋਮਾਣਾ ਕੁਝ ਮਸਲਿਆਂ ਦੇ ਉੱਤੇ ਭੜਕਦੇ ਨਜ਼ਰ ਆਏ। ਪਰਮਬੰਸ ਬੰਟੀ ਰੋਮਾਣਾ ਨੇ ਸਰਪੰਚੀ ਦੀਆਂ ਚੋਣਾਂ ਦੇ ਮੱਦੇਨਜ਼ਰ ਜੋ ਕੁਝ ਵਾਪਰ ਰਿਹਾ ਉੱਤੇ ਇੱਕ ਉਡਮੀ ਝਾਤ ਦਿਵਾਉਣ ਦੀ ਕੋਸ਼ਿਸ਼ ਕੀਤੀ ਔਰ ਉਸ ਦੇ ਵਿੱਚ ਬਾਨਵੇਂ MLAs ਦੇ ਨਾਲ ਜਿੱਤੀ ਆਮ ਆਦਮੀ ਪਾਰਟੀ ਦੇ ਹਾਲਾਤਾਂ ਦਾ ਵੀ ਜ਼ਿਕਰ ਕੀਤਾ ਕਿ ਸਰਪੰਚੀ ਚੋਣਾਂ ਦੇ ਵਿੱਚ ਕੀ ਹਾਲਾਤ ਨੇ ਆਮ ਆਦਮੀ ਪਾਰਟੀ ਦੇ, ਆਮ ਆਦਮੀ ਪਾਰਟੀ ਕਿੱਥੇ ਸਟੈਂਡ ਕਰ ਰਹੀ ਹੈ ਸਰਪੰਚੀ ਇਲੈਕਸ਼ਨਸ ਦੇ ਵਿੱਚ। ਉਹਦੇ ਵੇਰਵੇ ਸਾਂਝੇ ਕਰਦਿਆਂ ਇਹ ਇਲਜ਼ਾਮ ਵੀ ਲਾਏ ਕਿ ਬਾਕੀ ਕਿਸੇ ਪਾਰਟੀ ਨੂੰ ਨਾਮਜ਼ਦਗੀ ਭਰਨ ਹੀ ਨਹੀਂ ਦਿੱਤੀ ਜਾ ਰਹੀ, ਬਾਕੀ ਕਿਸੇ ਪਾਰਟੀ ਦੇ ਸਰਪੰਚ ਨੂੰ ਨਾਮਜ਼ਦਗੀ ਭਰਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਜਾਂ ਫਿਰ ਉਹਨਾਂ ਨਾਲ ਗਲਤ ਤਰੀਕੇ ਦਾ ਵਿਹਾਰ ਕੀਤਾ ਜਾ ਰਿਹਾ। ਇੱਥੋਂ ਤੱਕ ਦੇ ਇਲਜ਼ਾਮ ਪਰਮਬੰਸ ਬੰਟੀ ਰੋਮਾਣਾ ਲਾਉਂਦੇ ਨਜ਼ਰ ਆਏ ਨੇ। ਆਖਰ ਕਿਉਂ ਲਾਏ ਨੇ ਇਲਜ਼ਾਮ, ਕੀ ਵੇਰਵੇ, ਕੀ ਸਬੂਤ ਨੇ ਉਹਨਾਂ ਕੋਲ, ਆਓ ਵੇਖਦੇ ਹਾਂ।
ਇੱਕ ਬੜੇ ਇੰਪੋਰਟੈਂਟ ਇਸ਼ੂ ਤੇ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਜਿਸ ਤਰ੍ਹਾਂ ਨਾਲ ਇਸ ਪੰਚਾਇਤ ਦੀ ਇਲੈਕਸ਼ਨ ਪ੍ਰੋਸੈਸ ਦੀਆਂ ਧੱਜੀਆਂ ਆਮ ਆਦਮੀ ਪਾਰਟੀ ਦੇ ਸਰਕਾਰ ਵੱਲੋਂ, ਉਹਨਾਂ ਦੇ ਵਰਕਰਾਂ ਵੱਲੋਂ, ਉਹਨਾਂ ਦੇ ਲੀਡਰਾਂ ਵੱਲੋਂ ਉਡਾਈਆਂ ਜਾ ਰਹੀਆਂ। ਇਹ ਕਈ ਦਿਨ ਪਹਿਲਾਂ ਤੋਂ ਇਹ ਚੀਜ਼ ਦਿਸ ਰਹੀ ਸੀ, ਜਿਸ ਤਰ੍ਹਾਂ ਨਾਲ ਐਨਓਸੀਜ਼ ਨਹੀਂ ਮਿਲ ਰਹੀਆਂ ਸੀ ਜਿਹੜੇ ਆਪੋਜੀਸ਼ਨ ਦੇ ਕੈਂਡੀਡੇਟ ਲੜਨਾ ਚਾਹੁੰਦੇ ਆ, ਨੋ ਡਿਊ ਸਰਟੀਫਿਕੇਟ ਪ੍ਰੋਵਾਈਡ ਨਹੀਂ ਕੀਤੇ ਜਾ ਰਹੇ ਸੀ ਜਿਹੜੇ ਆਪੋਜੀਸ਼ਨ ਦੇ ਕੈਂਡੀਡੇਟ ਲੜਨਾ ਚਾਹੁੰਦੇ ਆ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਮਿਲ ਰਹੀਆਂ ਸੀ, ਤੇ ਜਿਸ ਤਰ੍ਹਾਂ ਨਾਲ ਨੋਮੀਨੇਸ਼ਨ ਪ੍ਰੋਸੈਸ ਨੂੰ ਸਾਰੇ ਨੂੰ ਵਿਸ਼ੀਏਟ ਕਰਕੇ ਸਾਰਾ ਜਿਹੜਾ ਨੋਮੀਨੇਸ਼ਨ ਪ੍ਰੋਸੈਸ ਹੈ ਉਹ ਡੀਰੇਲ ਕਰਕੇ ਇਹ ਕੋਸ਼ਿਸ਼ ਕੀਤੀ ਜਾ ਰਹੀ ਸੀ ਆਮ ਆਦਮੀ ਪਾਰਟੀ ਵੱਲੋਂ ਵੀ ਹਰ ਹੱਥਕੰਡਾ ਵਰਤ ਲਈਏ, ਆਪੋਜੀਸ਼ਨ ਪਾਰਟੀ ਦਾ ਕੋਈ ਵੀ ਕੈਂਡੀਡੇਟ ਜਿਹੜਾ ਹੈ ਉਹ ਕਾਗਜ਼ ਨਾ ਭਰ ਸਕੇ। ਸੋ ਉਸ ਸਾਰੇ ਇਸ਼ੂ ਨੂੰ ਲੈ ਕੇ ਹਾਲਾਤ ਦੇਖਦੇ ਹੋਏ ਅਸੀਂ ਹਾਈ ਕੋਰਟ, ਮਾਨਯੋਗ Honourable Punjab and Haryana High Court ਨੂੰ ਅਪਰੋਚ ਕੀਤਾ ਸੀ, ਕਿਉਂਕਿ ਸਾਨੂੰ ਪਤਾ ਸੀ ਜੋ ਹਾਲਾਤ ਬਣਨੇ। ਅੱਜ ਵੀ ਤੁਸੀਂ ਦੇਖਿਆ ਕਿਸ ਤਰ੍ਹਾਂ ਨੋਮੀਨੇਸ਼ਨ ਭਰਨ ਗਏ ਕੈਂਡੀਡੇਟਸ ਨਾਲ ਧੱਕਾ ਮੁੱਕੀਆਂ ਹੋਈਆਂ। ਸਰਕਾਰ ਦੇ ਹੁਕਮਾਂ ਤੇ ਪੁਲਿਸ ਨਾਲ ਰਲ ਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਜਿਹੜੇ ਜੈਨੂਇਨ ਕੈਂਡੀਡੇਟ ਨੋਮੀਨੇਸ਼ਨ ਭਰਨ ਭਰਨਾ ਚਾਹੁੰਦੇ ਸੀ, ਉਹਨਾਂ ਦੇ ਨੋਮੀਨੇਸ਼ਨ ਪੇਪਰ ਖੋਹ ਕੇ ਪਾੜੇ ਗਏ, ਉਹਨਾਂ ਨੂੰ ਨੋਮੀਨੇਸ਼ਨ ਸੈਂਟਰਸ ਦੇ ਵਿੱਚ ਜਾਣ ਤੋਂ ਰੋਕਿਆ ਗਿਆ, ਉਲਟਾ ਉਹਨਾਂ ਤੇ ਹੀ ਪਰਚੇ ਦੇ ਕੇ ਉਹਨਾਂ ਨੂੰ ਪੁਲਿਸ ਚੱਕ ਕੇ ਲਿਜਾਂਦੀ ਹੈ, ਮਾਰ ਮਾਰ ਕੁਟਾਈ ਵੀ ਕਰਾਈ ਗਈ। ਸੋ ਹਾਈ ਕੋਰਟ ਅਸੀਂ ਗਏ ਸੀ ਬੇਸਿਕਲੀ ਇਸ ਇਸ ਚੀਜ਼ ਨੂੰ ਲੈ ਕੇ ਕਿ ਇਹਨਾਂ ਸਾਰਾ ਸਾਰੀਆਂ ਚੀਜ਼ਾਂ ਦਾ ਸਾਨੂੰ ਖਦਸ਼ਾ ਹੈ ਕਿ ਸਰਕਾਰ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਦੇ ਮੂਡ ਵਿੱਚ ਨਹੀਂ ਹੈ, ਕਿਉਂਕਿ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਬਾਨਵੇਂ ਸੀਟਾਂ ਲੈ ਕੇ ਜਿਨ੍ਹਾਂ ਨੇ ਸਰਕਾਰ ਬਣਾਈ ਸੀ ਢਾਈ ਸਾਲ, ਪੌਣੇ ਤਿੰਨ ਸਾਲ ਪਹਿਲਾਂ, ਅੱਜ ਹਾਲਾਤ ਉਸ ਸਰਕਾਰ ਦੇ ਬਣ ਗਏ ਇਹ ਕਿ ਇੱਕ ਪੰਚਾਇਤ ਦੇ ਮੈਂਬਰ ਦੀ ਚੋਣ ਤੋਂ ਡਰ ਰਹੇ ਹੈ, ਇੱਕ ਸਰਪੰਚ ਦੀ ਚੋਣ ਤੋਂ ਡਰ ਰਹੇ ਹੈ। ਇੰਨਾ ਕੁ ਉਹਨਾਂ ਦੇ ਹਾਲਾਤ ਮਾੜੇ ਹੋ ਗਏ ਕਿ ਉਹਨਾਂ ਨੂੰ ਇਹ ਲੱਗ ਰਿਹਾ ਕਿ ਸਾਡਾ ਸਰਪੰਚ ਤੇ ਮੈਂਬਰ ਇੱਕ ਵੀ ਨਹੀਂ ਜਿੱਤਣਾ ਜੇ ਅਸੀਂ ਇਹਦੇ ਵਿੱਚ ਧੱਕਾ ਨਾ ਕੀਤਾ।